ਚਲੋ। ਬੜਾ ਖਤਰਨਾਕ ਕੰਮ ਬਣਿਆ ਪਿਆ, ਟਾਇਰ ਇੱਧਰੋਂ ਚੱਕੇ ਗਏ ਪੂਰੇ ਹਵਾ 'ਚ। ਕਹਿੰਦੇ ਹੁੰਦੇ ਵੀ ਟਾਈਮ ਹੀ ਮਾੜਾ ਜਦੋਂ, ਬਸ ਉਹ ਗੱਲ ਹੋਣ ਡਈ ਹੁਣ ਤਾਂ। ਨਾ ਸੱਠ ਵੀ ਲਾ ਲਿਆ ਉਹਦਾ ਮੂਹਰੇ, ਨੱਬੇ ਵੀ ਪਿੱਛੇ, ਇੱਕ ਸੱਠ ਵੀ ਪਿੱਛੇ। ਹੁਣ ਟਰਾਲੀ ਉਹ ਵੀ ਜਮਾਂ ਹੀ ਥੱਲੇ ਲੱਗ ਗਈ ਬੋਡੀ ਵਿਚਾਰੀ ਦੀ ਉਹਦੀ। ਬਾਈ ਪਤਾ ਨਹੀਂ ਯਾਰ, ਸੱਚੀ ਗੱਲ ਆ, ਮਤਲਬ ਹੱਦ ਹੀ ਆ, ਜਮਾਂ ਹੀ ਬੱਸ ਕਰਾਤੀ ਆਈ ਟਰਾਲੀ ਨੇ, ਅੱਗਿਓਂ ਪਿੱਛੋਂ ਖਿੱਚ, ਕਿੱਧਰੋਂ ਖਿੱਚ, ਪਤਾ ਹੀ ਨਹੀਂ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਸਾਰਿਆਂ ਦਾ ਇਸ ਚੈਨਲ ਤੇ। ਤੇ ਮੇਰਾ ਵੀਰ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤੇ ਬਾਕੀ ਅੱਜ ਚਾਰਾਂ ਪੰਜਾਂ ਦਿਨਾਂ ਬਾਅਦ ਹੀ ਵਲੌਗ ਆਉਣ ਲੱਗਾ, ਕਿਉਂਕਿ ਆਪਾਂ ਚੰਡੀਗੜ੍ਹ ਗਏ ਹੋਏ, ਕਲਾਸਾਂ ਸੀ, ਤੇ ਅੱਜ ਹੀ ਵਾਪਸ ਆਇਆ ਮੈਂ ਹੁਣ। ਤੇ ਆ ਗਏ ਸੀ ਮੋਟਰ ਤੇ ਪਾਣੀ ਲਾਉਣ ਮੱਕੀ ਨੂੰ, ਚੱਲੀ ਜਾਂਦਾ ਕੰਮ। ਤੇ ਆਹ ਗੱਡੀ ਬਹਿ ਗਈ ਸੀ, ਲੱਗੇ ਸੀ ਜ਼ੋਰ ਲਾਉਣ ਪਹਿਲਾਂ, ਪਰ ਗੱਡੀ ਵਾਹਵਾ ਬਹਿ ਗਈ। ਫਿਰ ਦੋ ਤਾਂਗਾਂ ਲਵਾ ਲਈਆਂ ਇਹ ਤੋਂ ਵੀ ਖਾਲੀ ਕਰਕੇ ਦੋ ਤਾਂਗਾਂ, ਫਿਰ ਸ਼ਾਇਦ ਉਹ ਪਰੇ ਗਿਆ ਉਧਰ।
ਉਹ ਗੱਡੀਆਂ ਇਹ ਖੱਤਾਂ ਨਹੀਂ ਉਹ ਲਾਉਂਦੀਆਂ ਹੁੰਦੀਆਂ ਪਾਪਾ, ਦੇਖੀਏ।
ਲਵਾ ਕੇ ਦੇ ਦੇ ਜ਼ੋਰ ਮਾੜਾ ਜਿਹਾ। ਜੇ ਲੈ ਕੇ ਠੀਕ ਆ, ਮੈਂ ਤਾਂ ਦੋਵੇਂ ਪਾਵਾਂਗੇ ਹੁਣ, ਫਿਰ ਵੇਖਦੇ ਕੀ ਬਣਦਾ। ਲਓ ਜੀ, ਲੱਗ ਗਿਆ ਨਾਲ ਪਰਲਾ ਬੰਨੇ। ਲਓ ਜੀ, ਰੁਕ ਜਾ। ਲੱਗੇ ਦੁਬਾਰਾ ਜ਼ੋਰ ਲਾਉਣ, ਵਿੱਚ ਗੱਡੀ ਬੰਦ ਹੋ ਗਈ। ਗੱਡੀ ਜ਼ੋਰ ਬਹੁਤ ਘੱਟ ਲਾਉਂਦੀ ਪਈ ਇਹ। ਧੱਕਦੀ ਧੱਕਦੀ ਲੈ ਗਏ। ਓ ਰੁਕ ਜਾ। ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ, ਝੋਟੇ ਲੈ ਗਏ। ਚੱਲ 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 ਚੱਲ, ਇੱਧਰ ਖੜਾ ਕਰ ਦੇ। ਦੇਖੋ ਖੌਰੂ ਪਿਆ, ਕਰੋ ਚੈੱਕ। ਹਾਂ, ਆਪਣੇ ਨੱਬੇ ਦਾ ਖੌਰੂ। ਹਾਂ ਹਾਂ, ਸੜਕ ਤੇ ਲੋਡ ਕਰਾਉਣੀ ਪੈਣੀ ਹੈ, ਗੱਡੀ ਤੁਰਦੀ ਨਹੀਂ ਪਈ। ਬੈਕ ਕਰਾ ਕੇ ਆਹ ਥੋੜੀ ਗੋਲੀ ਇੱਥੇ ਪਈ, ਬਾਕੀ ਉਹ ਉੱਥੋਂ ਚੱਕ ਕੇ ਲਿਆਉਣੀ ਪੈ। ਇਹਨਾਂ ਦਾ ਵੀ ਕੰਮ ਆ ਗਿਆ ਵੀ ਰੋਣ ਦੇ ਵਿਚਾਰੇ। ਨਾਲੋਂ ਨਾਲ ਹੀ ਆਪਣਾ ਪੱਧਰੇ ਵਾਲਾ ਕੰਮ ਵੀ ਮਾਰਤਾ ਕਰਾਹਾ, ਮਤਲਬ ਲੱਗੇ ਹੋਏ ਆ, ਪੱਧਰਾ ਕਰ ਦੇਣਾ ਨਾਲੋਂ ਨਾਲ ਹੀ, ਟੋਏ ਟੋਏ ਵਾਲੇ ਰਹਿਣ ਨਹੀਂ ਦੇਣੇ।
ਇੱਕ ਹਜੇ ਲੱਦਿਆ ਤੋਰਿਆ ਹੀ ਸੀ। ਓ ਓ ਚੱਲ। ਲਓ ਜੀ, ਲੈ ਕੇ ਆਰਾਮ ਨਾਲ। ਇੱਕ ਹਲੇ ਕੱਢ ਕੇ ਤੋਰਿਆ ਸੀ, ਇਹ ਵੀ ਬਹਿ ਚੱਲਾ ਸੀ ਪਹਿਲਾਂ ਹੀ ਮਾੜਾ ਮਾੜਾ, ਤੇ ਫੇਰ ਤਾਂ ਕਰਕੇ ਪਹਿਲਾਂ ਹੀ ਪੰਗਾ ਲੈ ਲਿਆ ਵੀ ਆਹ ਲਾਸਟ ਵਾਲੀ ਟਾਂਗ ਬਾਹਰ ਕੱਢ ਕੇ ਲੱਦ ਲਾਂਗੇ ਲਾਗੇ ਕਰਕੇ। ਜਾਂਦੇ ਹੀ ਉਹ ਲਈ ਇਹਨੂੰ ਵੀ ਕਰੋ ਚੈੱਕ। ਛੱਤੀ ਦੀ ਨੂੰ ਝੋਟਾ ਆਪਣੇ ਵਾਲਾ ਧੋਈ ਲਈ ਜਾਂਦਾ ਨਾਲ ਦੀ ਨਾਲ ਮਗਰ ਮਗਰ, ਉਹਦਾ ਪਤਾ ਲੱਗਦਾ ਮਾਲ ਪਾਏ ਦਾ। ਹਜੇ ਦੋ ਟਾਂਗਾਂ ਰਹਿੰਦੀਆਂ, ਡਾਲੇ ਵਾਲੀ ਤੇ ਇੱਕ ਹੋਰ। ਲਓ ਜੀ, ਆ ਵੀ ਕੱਢ ਕੇ ਖੜਾ ਕੀਤਾ, ਹੁਣ ਉਹ ਵੀ ਕਰ ਲਿਆ।
ਉਹਨੂੰ ਕਹ ਬੈਕ ਕਰਦੇ ਥੋੜਾ ਜਿਹਾ।
ਇਧਰੋਂ ਪਾ ਲਈ ਟਰਾਲੀ ਇੱਧਰ ਆਪਾਂ ਇਹਦੇ ਮਗਰ ਵੀ, ਤੇ ਇਸ ਤੋਂ ਬਾਅਦ ਆਪਾਂ ਇਹਨਾਂ 'ਚ ਵੀ ਲੋਡ ਕਰਾਉਣਾ ਮਾਲ ਆਪਣਾ ਜਿਹੜਾ ਕੱਟ ਕੁੱਟ ਹਰਾ ਹਰਾ। ਹਲੇ ਆ ਵੀ ਵਿਚਾਰੇ ਧੋਣ ਵਾਲੇ ਖੜੇ ਇੱਦਾਂ ਹੀ ਤਿੰਨੇ ਡਿੱਗਰ ਡੁੱਗਰ ਜੇ। ਬਾਕੀ ਚਲੋ ਚੱਲੀ ਜਾਂਦਾ ਕੰਮ। ਉਹ ਖੜੀਆਂ ਦੋਵੇਂ ਗੱਡੀਆਂ ਲੋਡ ਹੋਈਆਂ, ਇੱਕ ਹੁੰਦੀ ਪਈ ਬਸ ਉਹਦੀ ਆਖਰੀ ਟੰਗ ਪਾ ਕੇ ਤੁਰ ਪੈਣੀਆਂ ਉਹ ਵੀ ਦੋਵੇਂ। ਫੇਰ 'ਚ ਲੋਡ ਕਰਾਂਗੇ, ਨਾਲੇ ਆਪਣੇ ਵਾਲਾ ਟਰਾਲਾ 'ਚ ਲੋਡ ਕਰਾਂਗੇ ਨੱਬੇ ਵਾਲਾ, ਫੇਰ ਵੇਖਦੇ ਕੀ ਬਣਦਾ। ਗਈ ਉਹ ਕਰਕੇ ਲੋਡ ਤੋਰਤੀਆਂ, ਉਹ ਜਾਂਦੀਆਂ ਦੋਵੇਂ। ਤੇ ਵੀਡੀਓ ਬਣਾਉਣ ਦਾ ਲੱਗਾ ਟਾਈਮ ਨਹੀਂ, ਆਪਣੇ ਵਾਲੀਆਂ ਕਰਨੀਆਂ ਹੁਣ ਲੋਡ ਲੱਗੇ ਪਾਉਣ ਬਸ। ਇਹ ਪਾ ਕੇ ਤੇ ਕਰਨਗੇ ਲੋਡ। ਠੀਕ ਇੱਕ ਆਪਣੀਆਂ ਦੋ ਇੱਥੇ ਰਹਿ ਗਈਆਂ ਤੇ ਇੱਕ ਰਹਿ ਗਈ ਆਹ ਜੋਤੀ ਦੀ ਵਾ। ਇਹ ਹੁਣ ਆਪਾਂ ਆਪਣਾ ਬੀ ਰੱਖਣਾ ਸਾਰਾ, ਵੇਚਣ ਵੂਚਣ ਵਾਲਾ ਕੰਮ ਮੁਕਾ ਲਿਆ ਆਪਾਂ ਜਿੰਨਾ ਕੁ ਸੀ। ਲਓ ਵੀ ਮਿੱਤਰੋ, ਆ ਗਏ ਆਪਾਂ ਮੋਟਰ ਤੇ, ਤੇ ਆਪਾਂ ਦੋ ਦਿਨ ਦਾ ਵਲੋਗ ਹੁਣ ਇਕੱਠਾ ਹੀ ਕਰ ਦੇਣਾ ਕੱਲ੍ਹ, ਕਿਉਂਕਿ ਕੋਈ ਜ਼ਿਆਦਾ ਕਲਿੱਪਾਂ ਹੈ ਨਹੀਂ। ਇੱਧਰ ਸਾਨੂੰ ਸੇਠ ਆਪਣੇ ਲੱਗੇ ਹੋਏ ਨੇ ਗ੍ਰੇਡਰ ਪਾ ਕੇ ਅੱਗੇ ਕਰਨ ਲਈ, ਥੋੜ੍ਹਾ ਜਿਹਾ ਕਰਨਾ ਹੁਣ ਆਪਾਂ ਗਾਂਹ ਨੂੰ। ਇੱਥੇ ਤੱਕ ਢੇਰੀ ਭਰ ਲਈ ਇਹਨਾਂ ਨੇ, ਬਾਕੀ ਚੱਲੀ ਜਾਂਦਾ ਕੰਮ ਆਪਣਾ। ਤੇ ਵੇਚਣ ਵੂਚਣ ਵਾਲਾ ਵੇਚ ਲਿਆ ਜਿੰਨਾ ਕੁ ਸੀ। ਬਸ ਹੁਣ ਆਪਾਂ ਆਪਦੇ ਬੀ ਵਾਲਾ ਹੀ ਜਿਹੜਾ ਵਾ ਸਟੋਰ ਕਰਨਾ ਉਹ ਕਰਨੇ ਆ, ਤੇ ਕਰਦੇ ਆ। ਲੇਬਰ ਵਾਲੇ ਰੋਟੀ ਰੋਟੀ ਖਾਣਗੇ, ਫਿਰ ਗ੍ਰੇਡਰ ਤਾਂ ਬੰਦ ਖੜਾ, ਤੇ ਉਹਨਾਂ ਚਿਰ ਫਿਰ ਆਪਾਂ ਇਹਨੂੰ ਗਾਂਹ ਕਰ ਦਈਏ ਭੋਰਾ। ਹੈਂ ਸਾਨੂੰ ਸੇਠ ਕਹਿੰਦੇ ਆਲੂਆਂ ਚੋਂ ਕੀ ਬਚਿਆ?
ਆਲੂਆਂ ਚੋਂ ਆ ਮਿੱਟੀ ਜਿਹੜੀ,
ਜਾਂ ਇਹ ਬਚੀ ਜਾਂ ਜਿਹੜੀਆਂ ਵੀਡੀਓ ਬਣਾ ਲਈਆਂ ਉਹੀ ਬਚੀਆਂ ਹਨਾ।
ਹਾਂ, ਜਿਹੜੀ ਮਿੱਟੀ ਛਾਣ ਲਈ ਅਸੀਂ।
ਐਰ ਕੀ ਤਾਂ ਇਹੀ ਹਿਸਾਬ ਆ
ਹਾਂ,
ਵੀ ਇੱਥੇ ਢੇਰ ਲੱਗ ਗਏ ਬਸ ਮਿੱਟੀਆਂ ਦੇ ਜਿਹੜੇ ਨਿਕਲ ਨਿਕਲ ਕੇ।
ਮਿੱਟੀ ਛਾਣੀ ਆ।
ਔਖਾ ਕੰਮ ਕਰਦਾ ਆਲੂਆਂ ਨੇ ਯਾਰ ਕੀ ਤਾਂ।
ਆਲੂਆਂ ਨੇ ਔਖਾ ਨਹੀਂ ਤਾਂ ਸਹੀ ਹੋਇਆ।
ਹਾਂ
ਭੱਜ ਭੱਜ ਕੇ ਲੈਂਦੇ ਸੀਗੇ ਠੇਕੇ ਤੇ ਲੋਕੀ।
ਸਹੀ ਗੱਲ ਆ।
ਆ ਬੰਦੇ ਜਾਣਗੇ ਬਣ
ਚੱਲ ਕੋਈ ਨਹੀਂ, ਚੱਲੀ ਜਾਣਾ ਯਾਰ।
ਵਧਾ ਵਧਾ ਕੇ ਠੇਕਾ ਦਿੰਦੇ ਸੀਗੇ, ਪੈਂਹਠ ਦਾ ਸੱਤਰ ਦਿੰਦੇ ਸੀਗੇ।
ਲੈ ਜੀ ਆਪਾਂ ਪਤਾ ਨਹੀਂ ਤੈਨੂੰ ਪਤਾ ਉਦੋਂ ਲੈ ਕੇ ਚੱਲਾਂ
ਕਿੱਥੇ ਚੱਲੇ ਘੂਮਨੇ?
ਕਿਤੇ ਘੁੰਮਣ ਨਹੀਂ ਚੱਲਾ ਜੀ ਇਹ, ਅਸੀਂ ਚੱਲੇ ਆ ਸਟੋਰ ਟਰਾਲਾ ਲੈਣ ਆਪਣਾ ਖੜਾ ਉੱਥੇ ਸਵੇਰ ਦਾ ਰਾਤ ਦਾ ਰਾਤ ਦਾ ਖੜਾ, ਮਤਲਬ ਸਵੇਰ ਦਾ ਖਾਲੀ ਆਉਣ ਦੇ ਅਸੀਂ ਕਿਹਾ ਸੀ ਉਹਨਾਂ ਨੂੰ ਤੇ ਹੁਣ ਖਾਲੀ ਕਰਤਾ ਉਹਨਾਂ ਨੇ, ਫਿਰ ਲੈ ਕੇ ਆਉਣੇ ਆ। ਤੇ ਇਹ ਮੈਨੂੰ ਛੱਡ ਕੇ ਆ ਜਾਊਗਾ। ਆਹ ਆਪਣੀ ਮੋਟਰ ਆ ਤੇ ਉਹ ਆਪਣਾ ਸਟੋਰ ਆ, ਆਹ ਕੰਮ ਆ ਬਸ। ਇੱਥੇ ਆਪਾਂ ਲੈ ਕੇ ਆ ਜਾਣਾ, ਦੋ ਮਿੰਟਾਂ ਦਾ ਕੰਮ ਆ ਸਾਰਾ, ਕੋਈ ਦੂਰ ਨਹੀਂ ਜਾਣਾ। ਆਹ ਖੜਾ ਜੀ ਆਪਣਾ ਛੋਟਾ ਤੇ ਹੁਣ ਡਿਆ ਖਾਲੀ, ਬਸ ਇੱਕ ਤੰਗ ਰਹਿ ਗਈ ਫਿਰ ਲੈ ਆਣਾ। ਆਹ ਵੀ ਕਿਸੇ ਦਾ ਨਵਾਂ ਹੀ ਖੜਾ, ਛੱਤੀ ਦੀ ਸਪੈਸ਼ਲ ਵਾਲੇ। ਆਹ ਦੇਖ ਲਓ ਹਾਂ ਕਿੱਦਾਂ ਮਿੱਟੀ ਪਈ। ਹਾਂ ਲਾਈਟ ਵੀ ਟੁੱਟੀ ਪਈ ਵਿਚਾਰੇ ਦੀ। ਇਹ ਸਾਰਾ ਕੰਮ ਕਰਾਉਣਾ ਹੁਣ ਇਹਨਾਂ ਦਾ ਸੀਜ਼ਨ ਮੁੱਕ ਜਾਵੇ ਫੇਰ ਆ।
ਇੱਧਰ ਮੁੱਕ ਗਿਆ ਤੇ ਇੱਥੇ ਹੋ ਕੇ ਖੜਾ ਕਰ ਲੂਗਾ।
ਧੋ ਕੇ ਨਹੀਂ ਖੜਾ ਕਰਨਾ, ਇਹਦੀਆਂ ਲਾਈਟਾਂ ਲੂਟਾਂ ਹੀ ਸਹੀ ਕਰਾਉਣੀਆਂ।
ਹੁਣ ਇਹਨਾਂ ਨੂੰ ਵੇਖ ਕੇ ਕਰਨਾ ਖੜਾ
ਲਾਈਟਾਂ ਲੂਟਾਂ ਹੀ ਸਹੀ ਕਰਾ ਕੇ ਫੇਰ ਤਾਂ ਕਰਦੇ ਇਹਦਾ ਹੀਲਾ। ਆਹ ਵੀ ਥੱਲੇ ਨੂੰ ਮਰੋੜੀਆਂ ਹੋਈਆਂ ਪਿੱਛੇ ਅੱਖਾਂ 'ਚ ਨਾ ਪੈਣ। ਤੇ ਚੱਲੀ ਜਾਂਦਾ ਕੰਮ, ਸਟੋਰ ਹੋਈ ਜਾਂਦਾ ਮਾਲ ਆਪਣਾ ਹੁਣ। ਤੇ ਦੋ ਤਿੰਨ ਢੇਰੀਆਂ ਰਹਿ ਗਈਆਂ, ਦੇਖੋ ਕੀ ਬਣਦਾ। ਕੋਈ ਨਹੀਂ ਕਰਦੇ ਆ। ਬਾਂਹ ਲੱਥ ਗਈਆਂ ਦੋ ਟਾਂਗਾਂ, ਟਾਂਗ ਜਿਹੜੀ ਰਹਿ ਗਈ ਫਿਰ ਚੱਲਦੇ ਆ ਲੈ ਕੇ। ਲਓ ਜੀ ਕਰ ਲਿਆ ਸੀ ਆਪਾਂ ਤੁਹਾਡੇ ਨੂੰ ਸਟਾਰਟ ਤੇ ਲੈ ਕੇ ਚੱਲਦੇ ਆ ਇਹਨੂੰ ਹੁਣ ਮੋਟਰ ਉੱਤੇ। ਟਰਾਲਾ ਹੋ ਗਿਆ ਜੀ ਆਪਣਾ ਖਾਲੀ ਤੇ ਆ ਗਏ ਆਪਾਂ ਦੁਬਾਰਾ ਟਰੈਕਟਰ ਤੇ ਕਰ ਲਿਆ ਸਟਾਰਟ। ਗ੍ਰੇਡਰ ਸੈੱਟ ਕਰਨਾ ਆਪਾਂ ਫੇਰ ਗਾਂਹ ਕਰਕੇ ਥੋੜ੍ਹਾ ਜਿਹਾ। ਤੇ ਆਹ ਇੱਕ ਆ ਗਿਆ ਕਹਿੰਦੇ ਨਵਾਂ, ਪਹਿਲਾ ਕੰਮ ਕਹਿੰਦੇ ਇਹਦਾ ਆਹ ਹੀ ਕੀਤਾ ਆਪਾਂ। ਚੱਕੋ ਜੀ ਆਹ ਦਾ ਚੈਨਲ ਸਬਸਕ੍ਰਾਈਬ ਕਰ ਦਈਏ ਮੈਂ ਕਿਹਾ। ਬਾਕੀ ਸੋਨੂੰ ਸੇਠ ਆਪਣੇ ਨਾਲ ਹੈ। ਹਾਂ ਕਿ ਇਹਨੂੰ ਚੱਕਾਂ?
ਆ ਨੂੰ ਹੋਰ ਕਿਹਨੂੰ ਚੱਕੂਗਾ?
ਲਓ ਮਹਾਰਾਜ, ਲਓ ਮਹਾਰਾਜ, ਗੁੱਸਾ ਹੀ ਖਾ ਗਏ ਤੁਸੀਂ ਤਾਂ। ਲਓ ਮਹਾਰਾਜ, ਲਓ ਗੁੱਸਾ ਹੀ ਖਾ ਗਏ ਤੁਸੀਂ। ਰੁਕ ਜਾ ਯਾਰ, ਬੈਕ ਕਰਨ ਦੇ।
ਚੱਲ ਆ ਓਕੇ ਆ। ਦੱਸੋ ਕਿ ਇਹਨੂੰ ਜਾਣਾ
ਅਰੇ ਅੱਗੇ ਲੈ ਕੇ ਆਉਣਾ।
ਫੇਰ ਐ ਨੂੰ ਕੱਟਣਾ ਆਇਆ ਜੀ।
ਆਪੇ।
ਉਹ ਕਹਿੰਦੇ ਸਵਰਾਜ ਆਪਣਾ ਤੇ ਦੇਖਦੇ ਆ, ਇਹਦੇ ਤੇ ਪਾਉਣੇ ਅੱਜ, ਅਨਲੋਡ ਕਰਦੇ ਆ। ਕਿੰਨਾ ਕੁ ਡਿੰਗਦਾ ਈ ਇਹ, ਕੀ ਕਰਦਾ ਈ ਉਹ। ਤੇ ਬਾਕੀ ਆ ਇੱਧਰ ਤਰਪਾਲਾਂ ਜੋੜਨ ਲੱਗੇ ਹੋਏ ਆ ਵਿਚਾਰੇ ਸਾਨੂੰ ਸੇਠ ਹੋਣੀ। ਐ ਸਾਨੂੰ ਵੀਰ ਜੋੜ ਦੋ ਜੋੜ ਦੋ, ਅਗਲੇ ਸੀਜ਼ਨ ਫੇਰ ਖੋਲਣੀ ਆ ਹੁਣ ਇਹ ਜਾ ਕੇ। ਆ ਮਿੱਟੀ ਮੁੱਟੀ ਝਾੜੋ ਚੱਜ ਨਾਲ ਇਹਨਾਂ ਦੀ, ਲੈ ਔੜੀਆਂ ਜਾਂਦੀਆਂ ਯਾਰ, ਕੀ ਫਾਇਦਾ ਦੱਸੋ ਤੁਹਾਡਾ। ਐਵੇਂ ਬਾਹ ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋਗਾ। ਐਵੇਂ ਕਲਪਿਆ ਫਿਰਦਾ ਪਤਾ ਨਹੀਂ ਕਿਹੜੀ। ਆਲੂਆਂ ਨੇ ਤੂੰ ਕਲਪਾ ਹੀ ਬਹੁਤ ਦਿੱਤਾ ਯਾਰ। ਕੀ ਤਿੰਨ ਮਹੀਨੇ ਚਾਰਾਂ ਦੀ ਫਸਲ ਆ, ਸੱਤਵਾਂ ਮਹੀਨਾ ਚੱਲਦਾ ਜੋ ਅਕਤੂਬਰ ਦੇ ਲੱਗੇ ਹੋਏ।
ਡੇਢ ਮਹੀਨਾ ਸਾਨੂੰ ਸਾਲਾ ਛੱਡ ਗਿਆ।
ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਛੇ ਮਹੀਨੇ ਹੋ ਗਏ। ਇੰਨਾ ਟਾਈਮ ਤੋਂ ਕਿ ਝੋਨਾ ਨਹੀਂ ਲਾਉਂਦਾ ਜਿੰਨਾ ਆਲੂਆਂ ਨੇ ਲਾਤਾ ਯਾਰ। ਕੀ ਚੱਲ ਕੋਈ ਨਹੀਂ, ਕੋਈ ਨਹੀਂ, ਅਗਲੀ ਵਾਰ ਤਾਂ ਆਪਾਂ ਹੋਰ ਹਿਸਾਬ ਸਿਸਟਮ ਕਰਨਾ, ਜਿੰਨੇ ਕੁ ਵੱਢ ਲਏ ਨਾਲ ਨਾਲ ਹੀ ਗ੍ਰੇਡਿੰਗ ਕਰੀ ਜਾਣੀ, ਆਪਦਾ ਸਾਂਭਣ ਵਾਲਾ ਕੰਮ ਮੁਕਾ ਦਿਆ ਕਰਨਾ ਪਹਿਲਾਂ ਹੀ। ਚੱਲੀ ਜਾਂਦਾ ਕੰਮ ਲੋਡਿੰਗ ਦਾ ਪੂਰਾ। ਆ ਵੀ ਸਟੋਰ 'ਚ ਜਾਣਾ, ਆ ਵੀ ਸਟੋਰ 'ਚ ਜਾਣਾ, ਆਪਣਾ ਹੀ ਮਾਲ ਸਾਰਾ ਇਹ। ਹੁਣ ਬਸ ਵੇਚਣ ਵਾਲਾ ਕੰਮ ਬੰਦ, ਗ੍ਰੇਡਰ ਕਰਤਾ ਹੀ ਬੰਦ ਅੱਧਾ ਘੰਟਾ ਪਹਿਲਾਂ। ਉਹ ਜੀ ਕਹਿੰਦੇ ਬਹਿ ਗਿਆ ਜੀ ਉਹ ਸਵਰਾਜ ਵਾਲੇ ਵੀਰਾਂ ਲਈ ਸਪੈਸ਼ਲ ਵੀਡੀਓ ਪਾਇਆ ਹੀ ਟੋਜਨ ਟੂਜਨ ਆਪਾਂ ਸੱਠ ਨਾ, ਪਰ ਗੱਲ ਨਹੀਂ ਬਣੀ ਤੇ ਆਪਣਾ ਝੋਟਾ ਹੀ ਲਾਉਣਾ ਪੈਣਾ ਹੁਣ। ਪੰਗਾ ਇਹ ਆ ਵੀ ਇਹ ਵੀ ਇੱਧਰ ਟਰਾਲੀ ਥੱਲੇ ਆ, ਤਾਂ ਕਰਕੇ ਇੱਧਰ ਲੱਗੇ ਹੀ ਜੈਕ ਲਾਉਣ। ਜੈਕ ਲਾ ਕੇ ਇਹਨੂੰ ਲਾਉਣੇ ਆ ਫੇਰ ਤੇ ਫੇਰ ਉੱਧਰ ਪਾਉਣੇ ਆ ਨਾਲ, ਪੱਟ ਲਿਆਉਣਾ, ਫੇਰ ਖਿੱਚ ਲੈਣਾ ਆਪਾਂ। ਬਾਕੀ ਟਰਾਲਾ ਹੈ ਹੀ ਬਹੁਤ ਲੱਦਿਆ ਬਾਈ, ਕੀ ਕਰ ਸਕਦਾ ਬੰਦਾ, ਕਹਿਣ ਨੂੰ ਜੋ ਮਰਜ਼ੀ ਆ, ਖੋਬੀ ਜਾਂਦੇ ਖੱਤਿਆਂ 'ਚ।
ਉਹ ਭਰਾਵਾ, ਉਹ ਰਹਿਣ ਦੇ ਆ।
ਆ ਚੱਕੋ ਜੀ, ਕਹਿੰਦੇ ਵੀ ਇਹਨੂੰ ਲਾਉਣੇ ਆ, ਰੁਕ ਜਾਓ, ਪਹਿਲਾਂ ਇੱਕ ਵਾਰ ਸੱਠ ਪਾ ਕੇ ਵੇਖਣਾ ਵਾ। ਅੱਜ ਇਹਦਾ ਵੀ ਕਹਿੰਦੇ ਜ਼ੋਰ ਪਰਖ ਲੈਣਾ। ਇਹ ਲਿਆਂਦਾ ਸੀ ਆਪਾਂ ਮਾਮਿਆਂ ਵਾਲਾ ਸੱਠ, ਆਪਣੇ ਵਾਲਾ ਨਹੀਂ ਆਇਆ ਕਿਉਂਕਿ ਉਹਦੇ ਮਗਰ ਕਿਰਾਇਆ ਪਾ ਕੇ ਖੜਾ ਕੀਤਾ ਹੋਇਆ। ਵੇਖਦੇ ਆ ਕੀ ਬਣਦਾ, ਕੀ ਕਹਿੰਦੇ ਹੋਊਗੀ। ਲਾ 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 ਲਾ। ਪਿੱਛੇ ਵਾਲੇ ਤੇ ਕੌਣ ਬੈਠਾ? ਰੋਹਿਤ। ਬਸ ਜੋਤੇ ਮਾੜਾ ਪਰੇ ਹੋ ਜੀ, ਚਲੋ। ਲੋ ਜੀ, ਕਹਿੰਦੇ ਕਰੋ ਚੈੱਕ ਤੁਸੀਂ ਪੈਂਦੀ ਤੱਕ। ਓ ਰੁਕ ਜਾ, ਰੁਕ ਜਾ, ਉਹ ਗੇਰ ਨਹੀਂ ਰਲੇ ਇਹਨਾਂ ਦੇ।
ਇਹਨਾਂ ਦੇ ਚੱਕਰ ਹੀ ਨਹੀਂ ਰਲੇ ਆਪਸ 'ਚ, ਉਹੀ ਕੰਮ ਹੋ ਗਿਆ ਕਹਿੰਦੇ। ਤੇ ਲਾਉਣਾ ਹੀ ਪਿਆ ਆਪਣੇ ਝੋਟੇ ਨੂੰ ਮੂਹਰੇ। ਲਾ ਕੇ ਟਰਾਲੀ ਤੋਂ ਲਾ ਲਿਆ ਮੂਹਰੇ, ਪਿੱਛੇ ਆਪਣਾ ਛੋਟਾ ਸੱਠ। ਤੇ ਹੁਣ ਕੱਢਦੇ ਆ ਟਰਾਲਾ ਕਹਿੰਦੇ। ਚੱਲ ਵੀ ਸਵਰਾਜ ਸਿਆਂ, ਚੱਲ। ਰੁਕ ਜਾ ਰੁਕ ਜਾ। ਲਓ ਜੀ ਕਹਿੰਦੇ ਵੀ ਕੰਮ ਨਹੀਂ ਬਣਿਆ ਆਪਣਾ, ਫੇਰ ਲੋਡ ਜਿਹਾ ਨਹੀਂ ਆਇਆ, ਟਰਾਲੀ ਬਹੁਤ ਇੱਕ ਬੰਨੇ ਨੂੰ ਪੈਂਦੀ ਜਾਂਦੀ ਵੀ ਮੁੜ ਕੇ ਬਾਅਦ 'ਚ ਕੋਈ ਬਾਅਦ 'ਚ ਕੋਈ ਤੰਗ ਨਾ ਕਰੇ, ਇਸ ਕਰਕੇ ਪਹਿਲਾਂ ਹੀ ਲੱਗੇ ਕਹਿੰਦੇ ਪਿੱਛੇ ਨੂੰ ਪਾਉਣ ਟੋਚਨ, ਪਿੱਛੇ ਨੂੰ ਟੋਚਨ ਪਾ ਕੇ ਨਾ ਪਿੱਛੇ ਨੂੰ ਖਿੱਚ ਲੈਣੀ ਇੱਕ ਵਾਰ। ਭਾਜੀ ਉਹ ਰੋਕਦੇ ਆ, ਚੱਲ। ਆਹ ਤੇ ਆ ਗਿਆ। ਹਾਂ ਵੀ ਪਾ ਕੇ ਖੁੱਲਾ, ਪਿੱਛੇ ਨੂੰ ਜ਼ੋਰ ਲਵਾ ਕੇ ਦੇਖਦੇ ਇੱਕ ਵਾਰ, ਕਹਿੰਦੇ ਕੀ ਬਣਦਾ, ਫੇਰ ਪਤਾ ਲੱਗੂ ਹੁਣ। ਉਹ ਜੀ ਲੱਗੇ ਕਰਨ ਤਿਆਰੀ। ਓ ਰੁਕ ਜਾ, ਚੱਲ, ਓ ਚਲੋ, ਓ ਚੱਲ। ਰਿਮ ਤੱਕ ਬਹਿ ਗਈ ਆ, ਰਿਮ ਦਾ ਵੀ ਬਾਅਦ ਹੀ ਜ਼ਿਆਦੀ ਆ। ਕਰਤਾ ਕੰਮ ਉਹੀ ਫੇਰ ਜਿਹਨੂੰ ਕਹਿੰਦੇ ਹੁੰਦੇ। ਤੇ ਲੱਗੇ ਆ ਦੁਬਾਰਾ ਧਾਂਗਾ ਲਾਉਣ ਦੋ। ਟਰਾਲੀ ਟੇਢੀ ਬਹੁਤ ਜ਼ਿਆਦੀ ਹੋ ਗਈ ਸੀ, ਤਾਂ ਕਰਕੇ ਫੇਰ ਲਾਉਣੀ ਪਈ, ਲਾਉਣੀ ਪੈਣੀ ਮਤਲਬ ਲੱਗੇ ਲਾਉਣ, ਬਾਹਲੀ ਹੋ ਗਈ ਸੀ ਨੀਵੀਂ, ਕੰਮ ਖਤਰਨਾਕ ਜ਼ਿਆਦਾ ਹੋ ਗਿਆ ਸੀ। ਕਹਿੰਦੇ ਵੀ ਪੰਗਾ ਕਾਹਤੋਂ ਲੈਣਾ ਐਵੇਂ ਮੁੜ ਕੇ ਬਾਹਲਾ ਕੰਮ, ਬੋਰੇ ਉੱਦਾਂ ਡਿੱਗਣਗੇ, ਕੋਈ ਫਾਇਦਾ ਨਹੀਂ, ਇਸ ਕਰਕੇ ਥੋੜ੍ਹੀ ਖਾਲੀ ਕਰਕੇ ਫੇਰ ਦੁਬਾਰਾ ਜ਼ੋਰ ਲਵਾਉਣੇ। ਚੱਲ ਚੱਲ ਚੱਲ। ਪੈ ਗਿਆ ਸੀ ਪੰਗਾ। ਤੇ ਹੁਣ ਆਹ ਸੱਠ ਵੀ ਲੈ ਕੇ ਚੱਲੇ ਆ, ਇਹਦੇ ਮਗਰ ਵੱਡਾ ਟਰਾਲਾ ਆਪਣੇ ਵਾਲਾ ਪਾ ਕੇ ਖੜਾ ਕਰਾਂਗੇ। ਨੱਬੇ 'ਚ ਲਾਇਆ ਹੋਇਆ ਤਾਂ ਕਰਕੇ ਹੁਣ ਜੇ ਤੇ ਉਹ ਲੋਡ ਹੋ ਜਾਊਗਾ। ਤੇ ਇਹਦੇ ਮਗਰ ਟਰਾਲੀ ਪਾਈ ਆ, ਜਿਹੜਾ ਮਾਲ ਉਹ ਦੂਜੀ ਟਰਾਲੀ 'ਚ ਲਾਉਣਾ ਥੋੜ੍ਹਾ ਜਿਹਾ ਦੋ ਧਾਂਗਾ ਇਹ 'ਚ ਲਾਵਾਂਗੇ ਮੁੜ ਕੇ ਲਾ ਕੇ ਖੱਤੇ ਤੇ, ਜਦੋਂ ਲਾਉਣੀ ਉੱਥੇ ਬੈਗ ਲਾ ਕੇ ਸਿੱਧੀ ਇੱਕ ਦੂਜੀ ਦੇ ਢੋਈ ਨਾਲ ਢੋਈ ਜੋੜ ਕੇ ਤੇ ਉਹ 'ਚ ਭਰ ਦਾਂਗੇ ਮਿੰਟੋ ਮਿੰਟੀ, ਤਾਂ ਕਰਕੇ ਲਾਤੀ ਨਾਲ ਬਿਲਕੁਲ ਜੋੜ ਕੇ ਡਾਲੇ ਨਾਲ ਡਾਲਾ। ਹੁਣ ਇੱਧਰ ਸੁੱਟ ਦੇਣਗੇ ਅੱਧੀਆਂ ਬੋਰੀਆਂ ਦੋ ਧਾਂਗਾਂ ਦਾ। ਚਲੋ ਚਲੋ ਯਾਰ ਚਲੋ ਭਾਜੀ, ਲਾ ਲਓ ਯਾਰ ਛੇਤੀ। ਤੇ ਉਧਰ ਉਹ ਵੀ ਬਹਿ ਗਈ ਮੈਨੂੰ ਲੱਗਦਾ, ਉਹਨੂੰ ਵੀ ਟੋਚਨ ਪਾਉਣਾ ਪੈਣਾ।
ਤੂੰ ਦੂਜਾ ਵੀਡੀਓ ਪਾ।
ਇਹਦਾ ਜੈਕ ਨਹੀਂ ਨਿਕਲਦਾ ਪਿਆ ਹੋਣਾ, ਤਾਂ ਖਿੱਚਣ ਲੱਗੇ ਫਿਰ। ਉਹ ਪਿਆ ਜੈਕ ਜੁੱਕ ਜਿਹਾ ਲੈ ਕੇ ਖਿੱਚ ਕੇ ਇਹਨੂੰ ਆਰਾਮ ਨਾਲ ਹੀ। ਉਹ ਜਾਂਦਾ ਹੀ ਇਹ ਉੱਠਿਆ ਹੀ ਆਵਾਜੀ, ਉਹ ਹੀ ਲਈ ਜਾਂਦਾ ਮੋਹਰ ਦਾ ਹੀ। ਲੈ ਕੇ ਲੈ ਕੇ ਜੋਤੇ ਬੈਕ ਕਰ ਦੇ ਇਦਾਂ ਹੀ, ਚੱਲ ਜਾਣ ਦੇ। ਇਹਦੇ ਵੇਟ ਵੀ ਲਾਏ ਹੋਏ ਮੋਹਰਲੇ। ਚੱਲ ਜਾਣ ਦੇ ਬੈਗ। ਲੰਬੂ ਇਧਰੋਂ ਦੇਖੀ, ਮੈਂ ਉਧਰੋਂ ਦੇਖਦਾ। ਬਸ ਸਿੱਧੀ ਜਾਣ ਦੇ ਜੋਤੇ, ਪਰੇ ਨੂੰ ਰੱਖ, ਪਰੇ ਨੂੰ ਮਾੜੀ ਜੀ, ਪਰੇ ਨੂੰ ਜਾਣ ਦੇ, ਬਸ ਸਿੱਧੀ ਕਰ ਦੇ, ਬਸ ਜਾਣ ਦੇ, ਸਹੀ ਆ, ਸਿੱਧੀ ਜਾਣ ਦੇ ਇੱਥੇ ਹੀ ਜਾਣ ਦੇ, ਜਾਣ ਦੇ, ਪੂਰੀ ਜਾਣ ਦੇ ਹੁਣ। ਉਹ ਅੱਗੇ ਵੇਖ ਕੇ ਇੱਧਰ ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਬਸ। ਓ ਤੈਂ ਨਿਕਲ ਜਾਣਾ। ਉਹ ਰੁਕ ਜਾ ਯਾਰ, ਕਹੀ ਜਾਂਦੇ ਆ, ਮੰਨ ਲਈਦੀ ਹੁੰਦੀ।
ਟਰਾਲੀ ਚ ਮਾਲ ਲਾਉਣਾ, ਉਹ ਕਿੱਥੋਂ ਕੱਢ ਦੇਣਾ ਹੁਣ? ਤੈਨੂੰ ਕਹੀ ਜਾਂਦਾ ਤੂੰ ਯਾਰ ਉਧਰ ਪਿੱਛੇ ਫੱਟਾ ਲਾਉਣ ਡਿਆ ਆ।
ਉਹ ਫੱਟਾ ਲਾਉਣ ਲੱਗ ਪਈ, ਚੱਲ ਛੱਡੋ। ਉਹ ਜੀ ਚੱਲਿਆ ਸੱਠ ਆਪਣਾ ਭਾਜੀ ਇੱਧਰ ਖੜਾ ਕਰਨ ਸਟੋਰ 'ਚ, ਟਰਾਲੀ ਖਾਲੀ ਕਰ ਹੋ ਜੂਗੀ। ਹੋਊ ਚੱਕ, ਉਹਨੇ ਰੋਕ ਹੀ ਲਿਆ ਪਹਿਲਾਂ ਹੀ ਮਜੇ ਜਾਣਾ। ਏ ਏ ਏ ਮਾੜਾ ਜਿਹਾ ਚੱਕ, ਉਹ ਧੱਕਦਾ ਮਾਰਦਾ ਧੱਕ ਪੂਰੀ। ਚੱਲ ਕਿੱਥੇ ਨੱਬੇ ਨਹੀਂ ਜਾਣਾ ਸੀ, ਕਿੱਥੇ ਵਿਚਾਰਾ ਸੱਠ ਜਾਣ ਡਿਆ ਜਵਾਕ ਜਿਹਾ। ਲਓ ਜੀ ਆ ਗਏ ਸਟੋਰ ਆਪਾਂ। ਬਸ ਹੁਣ ਸਟੋਰ ਵਾਲੇ ਰਾਹ ਤੇ ਨਾ ਕੋਈ ਕਾਂਡ ਹੋਵੇ, ਬਾਕੀ ਕੋਈ ਚੱਕਰ ਨਹੀਂ। ਲੈ ਜਾਣੀ ਇਹਨੇ ਮਜ਼ੇ ਨਾਲ ਹੀ ਇੱਥੋਂ ਤਾਂ, ਕਿਹੜਾ ਕੋਈ ਬਹੁਤ ਚੜਾਈ ਚੜੂਈ ਤੇ ਕੁਛ ਹੈ ਨਹੀਂ ਨਾ। ਇੱਧਰ ਵੀ ਲੱਗੇ ਹੋਏ ਸਟੋਰ 'ਚ ਟਰਾਲੀ ਆਪਾਂ ਛੱਡ ਆਉਂਦੇ ਹਾਂ ਤੇ ਆਹ ਭਰ ਕੇ ਇੱਧਰੋਂ ਉਹਦੇ ਚੋਂ ਫਿਰ ਮੁੜ ਕੇ ਸੜਕ ਤੇ ਜਾ ਕੇ ਲੱਦਾਂਗੇ। ਤੇ ਇੱਧਰ ਆ ਗਿਆ ਜੀ, ਆਹ ਚੱਕੋ ਜੀ, ਇਹਦੇ 'ਚ ਭੇਜਣੀਆਂ। ਹਾਂਜੀ ਆ ਗਿਆ, ਇੱਕ ਮਿੰਟ। ਤੇ ਇੱਧਰ ਪਝੱਤਰ ਬੋਰੀਆਂ ਲੱਦਣੀਆਂ ਵਾ, ਇਹ ਲੱਦ ਕੇ ਤੇ ਜਾਣੀਆਂ ਜਲੰਧਰ ਮੰਡੀ 'ਚ। ਆਹ ਆ ਗਈ ਚਾਹ। ਇਹ ਜਿਹੜਾ ਆਪਣਾ ਭਾਜੀ ਆਇਆ ਨਾ ਡਰਾਈਵਰ, ਤੇ ਉਹਦਾ ਅੱਜ ਰੋਜ਼ਾ ਆ ਤਾਂ ਕਰਕੇ ਤੇ ਇੱਕ ਨੂੰ ਟਾਈਮ ਵਾਹਵਾ ਹੋ ਗਿਆ ਜੀ ਫੇਰ। ਚਲੋ ਬਾਹਲਾ ਕੰਮ ਖਤਰਨਾਕ ਹੋਇਆ ਪਿਆ ਅੱਜ। ਲਈ ਜਾਂ ਚੱਲ ਚੱਲ, ਤੁਰ ਪਈ ਤੁਰ ਪਈ ਤੁਰ ਪਈ ਤੁਰ ਪਈ। ਬਾਹਲਾ ਕੰਮ ਫਸਿਆ ਪਿਆ। ਓ ਲਓ ਜੀ, ਦੋਵਾਂ ਦਾ ਲੱਗੇ ਪੰਗਾ ਲੈਣ, ਵੇਖਦੇ ਕੀ ਬਣਦਾ। ਜੇ ਨਿਕਲ ਗਈ, ਕਿਉਂਕਿ ਹੁਣ ਦੋਵੇਂ ਹੀ ਲਾਉਣੇ, ਪਿੱਛੋਂ ਦੀ ਕੋਈ ਹੋਰ ਲਾਉਣ ਨੂੰ ਹੈਗਾ, ਮਤਲਬ ਹੈਗੇ ਤਾਂ ਸਾਈਡ ਤੇ ਖੜੇ ਕੀਤੇ ਅਜੇ। ਨਹੀਂ ਬਈ, ਗੱਲ ਨਹੀਂ ਬਣੀ। ਬੜਾ ਖਤਰਨਾਕ ਕੰਮ ਬਣਿਆ ਪਿਆ। ਟਾਇਰ ਇੱਧਰੋਂ ਚੱਕੇ ਗਏ ਪੂਰੇ ਹਵਾ 'ਚ। ਤੇ ਵੇਖਦੇ ਹੁਣ, ਕੋਈ ਨਹੀਂ, ਬੋਰੀਆਂ ਹੋਰ ਲਾਉਣ ਲੱਗੇ ਥੋੜ੍ਹੀਆਂ ਜਿਹੀਆਂ। ਆਹ ਇਹਦੇ ਵੀ ਬਹਿ ਗਏ ਟਾਇਰ ਪੂਰੇ। ਪਤਾ ਨਹੀਂ ਕੀ ਚੱਕਰ ਪਿਆ। ਕਹਿੰਦੇ ਹੁੰਦੇ ਵੀ ਟਾਈਮ ਹੀ ਮਾੜਾ ਜਦੋਂ, ਬਸ ਉਹ ਗੱਲ ਹੋਣ ਡਈ ਹੁਣ ਤਾਂ ਵੀ ਰੱਬਾ ਪਤਾ ਨਹੀਂ ਕੀ ਚੱਕਰ ਆ। ਚਲੋ ਕੋਈ ਨਹੀਂ, ਰੱਬ ਰਾਖਾ, ਉਹ ਤਾਂ ਵੇਖਦਾ ਹੀ ਆ। ਜੇ ਉਹ ਹੁੰਦਾ ਚੰਗੇ ਲਈ ਹੁੰਦਾ, ਕੀ ਪਤਾ ਹੁੰਦਾ ਵੀ ਆਪਾਂ ਸੋਚੀ ਜਾਂਦੇ ਵੀ ਮਾੜਾ ਹੋਣ ਡਿਆ। ਬਾਕੀ ਚਲੋ ਕੋਈ ਨਹੀਂ, ਦੇਖਦੇ ਆ ਹੁਣ। ਇਹ ਵੀ ਲਾਉਣੇ ਜ਼ੋਰ ਹੁਣ ਦੁਬਾਰਾ ਇੱਕ ਵਾਰ ਖਾਲੀ ਕਰਾ ਕੇ ਯਾਰ ਗਾਈਆਂ ਥੋੜ੍ਹੀਆਂ ਜਿਹੀਆਂ। ਪਤਾ ਨਹੀਂ ਕੱਲ੍ਹ ਦਾ ਐਸਾ ਕੀ ਹੋਇਆ, ਬੁਰਾ ਹਾਲ। ਥੱਲੇ ਵੱਜੀ ਜਾਂਦੇ। ਆਹ ਸੱਠ ਵੀ ਲਾ ਲਿਆ, ਕਹਿਣਾ ਕਹਿਣਾ ਆਹ ਸੱਠ ਵੀ ਲਾ ਲਿਆ ਉਹਦਾ ਮੂਹਰੇ, ਨੱਬੇ ਵੀ ਪਿੱਛੇ, ਇੱਕ ਸੱਠ ਵੀ ਪਿੱਛੇ। ਹੁਣ ਟਰਾਲੀ ਕਿਉਂਕਿ ਜਮਾਂ ਹੀ ਥੱਲੇ ਲੱਗ ਗਈ ਬੋਡੀ ਵਿਚਾਰੀ ਦੀ ਉਹਦੀ। ਚਲੋ ਓ ਰੁਕ ਜਾ ਰੁਕ ਜਾ, ਕੀ ਕਹਿੰਦੇ ਆਖਰੀ ਟਰਾਈ ਲੱਗਣ ਲੱਗੀ ਆ। ਪੰਗਾ ਪੂਰਾ ਲੈ ਕੇ, ਮਤਲਬ ਹੱਦ ਹੀ ਹੋ ਗਈ ਯਾਰ, ਜਿਹਨੂੰ ਕਹਿੰਦੇ ਹੁੰਦੇ ਨਾ ਹੱਦ, ਵੀ ਬਸ ਹੀ ਕਰਾਤੀ ਰੱਬ ਨੇ। ਚਲੋ ਲੈ ਗਏ ਲੈ ਗਏ, ਚਲੋ ਗਈ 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 ਗਈ। ਰੁਕ ਜਿਓ ਰੁਕ ਜਿਓ ਰੁਕ ਜਿਓ ਬਾਈ। ਪਤਾ ਨਹੀਂ ਯਾਰ, ਸੱਚੀ ਗੱਲ ਆ, ਮਤਲਬ ਹੱਦ ਹੀ ਆ ਵੀ ਇੰਨੀ ਹਨਾ, ਅੱਜ ਤੱਕ ਬਸ ਹੋਈ ਨਹੀਂ ਕਦੀ, ਜਿਹਨੂੰ ਕਹਿੰਦੇ ਹੁੰਦੇ ਜਮਾਂ ਹੀ ਬੱਸ ਕਰਾਤੀ ਅੱਜ ਟਰਾਲੀ ਨੇ। ਅੱਗਿਓਂ ਪਿੱਛੋਂ ਖਿੱਚ, ਕਿੱਧਰੋਂ ਖਿੱਚ, ਪਤਾ ਹੀ ਨਹੀਂ, ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਕਿਹੜਾ ਇੰਨਾ ਮਾੜਾ ਟਾਈਮ ਸੀ ਰੱਬ ਵੱਲੋਂ ਹੀ, ਮਤਲਬ ਵੀ ਕੁਛ ਕਹਿ ਵੀ ਨਹੀਂ ਸਕਦੇ, ਉਹ ਹਾਲ ਆ। ਮਤਲਬ ਕਿ ਬਾਰਾਂ ਵੱਜ ਗਿਆ ਖਤੇ 'ਚ, ਨੌ ਵਜੇ ਦੇ ਟਰਾਲੀ ਨੂੰ ਲੱਗੇ ਹੋਏ ਆ, ਸਿੱਧੀ ਜੀ ਗੱਲ ਦੱਸੀ ਆ ਜਿਹੜੀ ਸੱਚ ਆ। ਤੇ ਬੱਸ ਹੋ ਗਈ ਆ ਜੋ ਮਰਜ਼ੀ। ਚਲੋ ਚਲੋ ਓਏ ਰੁਕ ਜਾਓ ਯਾਰ, ਆਖਰੀ ਝਟਕਾ ਸੀ, ਲੈ ਕੇ ਬਾਬੇ ਦਾ ਨਾਂ ਧੱਕਤਾ। ਓ ਵਾਹਿਗੁਰੂ, ਸ਼ੁਕਰ ਆ ਮੇਰਾ ਮਾਲਕਾ ਧਰਮ ਨਾਲ। ਪਰ ਅੱਜ ਸੱਚੀ ਬੱਸ ਕਰਾਤੀ, ਪਤਾ ਨਹੀਂ ਬਾਈ ਜਿਹਨੂੰ ਕਹਿੰਦੇ ਹੁੰਦੇ ਨਾ ਵੀ ਹੱਦ ਦੀ ਵੀ ਹੱਦ, ਵੀ ਬੱਸ ਹੀ ਹੋ ਗਈ, ਰੋਣ ਵਾਲਾ ਕੰਮ ਹੋਣ ਵਾਲਾ ਸੀ, ਉਹ ਹਿਸਾਬ ਹੋਇਆ ਪਿਆ ਸੀ ਅੱਜ ਸਾਰਿਆਂ ਦੀ, ਮਤਲਬ ਸਾਰਿਆਂ ਦੀ। ਬੰਦੇ ਵੀ ਸਾਡੇ ਬਹਿ ਕੇ ਜਾ ਗਏ ਉੱਥੇ। ਆਹ ਸ਼ੁਕਰ ਆ ਮਾਲਕ ਦਾ, ਹੱਥ ਹੀ ਖੜੇ ਕਰਾਤੇ ਅੱਜ। ਵਾਹਿਗੁਰੂ, ਪਤਾ ਨਹੀਂ ਕੀ ਸੀ, ਕੀ ਚਾਹੁੰਦਾ ਸੀ ਰੱਬ, ਜੋ ਵੀ ਸੀ ਪਤਾ ਨਹੀਂ, ਪਰ ਬੱਸ ਹੀ ਸੀ ਅੱਜ ਵੀ। ਰੱਬ ਨੇ ਪਤਾ ਨਹੀਂ ਕਿਹੜਾ ਮਾੜਾ ਟਾਈਮ ਪਰਖਿਆ, ਕੀ ਪਰਖਿਆ, ਕੀ ਕੀਤਾ, ਪਰ ਬੱਸ ਹੀ ਕਰਾਤਾ। ਭਾਜੀ ਆ ਜਾਓ ਯਾਰ ਸਾਰੇ ਜਣੇ। ਸਹੀ ਗੱਲ ਆ ਭਾਜੀ, ਅੱਜ ਤਾਂ ਹੱਥ ਹੀ ਖੜੇ ਹੋ ਗਏ, ਸਾਡੇ ਵੀ ਹੋ ਗਏ ਅੱਜ, ਪਹਿਲੀ ਵਾਰ ਇਦਾਂ ਖਤਰਨਾਕ ਕੰਮ ਹੋਇਆ। ਤੇ ਹਾਂ, ਤੇ ਵੀਰ ਜੀ ਨਿਕਲ ਗਈ ਹੁਣ, ਹਲੇ ਟੋਚਨ ਪਾਇਆ ਹੋਇਆ ਵੀ ਉਹ ਥੋੜ੍ਹੀਆਂ ਬੋਰੀਆਂ ਪਾ ਕੇ ਤੇ ਮੁੜ ਕੇ ਸੜਕ ਤੇ ਕਰਕੇ ਲੱਦ ਲੈਣਗੇ। ਤੇ ਚੱਲਦੇ ਹਾਂ ਆਪਾਂ ਘਰੇ, ਬਾਰਾਂ ਵੱਜ ਗਏ ਤਾਂ ਕਰਕੇ, ਕਿਉਂਕਿ ਹਲੇ ਬੰਦੇ ਲੱਦਣਗੇ, ਦੇਖਦਾ ਮੈਂ, ਨਹੀਂ ਤਾਂ ਥੋੜ੍ਹੀ ਦੇਰ ਚ ਆਉਣੇ ਦੁਬਾਰਾ। ਹਜੇ ਬੰਦੇ ਬੰਦੇ ਵੀ ਰੋਟੀ ਖਾਣ ਡੇ ਆ, ਫੋਨ ਵੀ ਡੈੱਡ ਹੋ ਗਿਆ ਤੇ ਘਰੇ ਵੀ ਮੁੜ ਕੇ ਇੱਦਾਂ ਵੀ ਗੇੜਾ ਗੂੜਾ ਵੱਜ ਜਾਵੇ ਇੱਕ ਵਾਰ। ਹਜੇ ਗਾਈਆਂ ਵੀ ਬੰਨਣ ਵਾਲੀਆਂ ਵਿਚਾਰੀਆਂ ਅੱਜ ਬਾਹਰ ਖੜੀਆਂ ਸਾਡੀਆਂ, ਬਾਕੀ ਪਤਾ ਨਹੀਂ ਘਰਦਿਆਂ ਨੇ ਬੰਨ੍ਹ ਲਈਆਂ ਹੁਣ ਤਾਂ ਜਾ ਕੇ ਪਤਾ ਲੱਗੂਗਾ, ਫੋਨ ਬੰਦ ਕੀਤਾ ਨਹੀਂ। ਤੇ ਆਹ ਲੱਦਣਗੇ, ਇਸ ਤੋਂ ਬਾਅਦ ਆਹ ਮਾਲ ਜਿਹੜਾ ਪਿਆ ਇੱਧਰਲੀ ਟਰਾਲੀ ਵਾਲਾ ਵੀ ਚ ਲੱਦ ਕੇ ਫਿਰ ਤੋਰਨਗੇ ਬੰਦੇ ਆਪਣੇ, ਬਾਕੀ ਹਲੇ ਇੱਥੇ ਹੀ ਆ ਸਾਰੇ ਤੇ ਨਹੀਂ ਹੋਣਾ। ਇਸ ਕਰਕੇ ਵੀਰ ਜੀ ਆਹ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਤੇ ਬਾਕੀ ਚਲੋ ਠੀਕ ਆ ਵੀਰ, ਮਿਲਦੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।